ਸੀ ਸਾਰਿਆਂ ਨੂੰ ਰਿਹਾ ਕੀਤਾ ਗਿਆ। ਉਹਦੇ ਵਿੱਚ ਆਪਣੇ ਪਿੰਡ ਤੋਂ ਇੱਕ ਬਾਈ ਪ੍ਰਭਜੋਤ ਸਿੰਘ ਸੀ, ਜੋ ਅੱਜ ਰਿਹਾ ਹੋ ਕੇ ਪਿੰਡ ਆਇਆ। ਮੈਂ ਦੋ ਕੁ ਗੱਲਾਂ ਸੰਘਰਸ਼ ਬਾਰੇ ਕਰਨੀ ਹੈ, ਕਿਉਂਕਿ ਸੰਘਰਸ਼ ਕਦੇ ਹਾਰਦਾ ਨਹੀਂ ਹੁੰਦਾ। ਸੰਘਰਸ਼ ਦੀ ਚਾਲ ਧੀਮੀ ਤੇ ਤੇਜ਼ ਹੋ ਸਕਦੀ ਹੈ, ਪਰ ਸੰਘਰਸ਼ੀ ਜਦੋਂ ਤੱਕ ਸੰਘਰਸ਼ੀ ਜਿਉਂਦੇ ਹੈ, ਉਦੋਂ ਤੱਕ ਸੰਘਰਸ਼ ਜਾਰੀ ਰਹਿੰਦਾ। ਇਹ ਸਰਕਾਰਾਂ ਦੀਆਂ ਚਾਲਾਂ ਆਉਂਦੀਆਂ ਪਿਛਲੇ ਸਮੇਂ ਤੋਂ ਵੀ ਆਪਾਂ ਦੇਖਿਆ। ਅੱਜ ਦਾ ਸੰਘਰਸ਼ ਆਪਾਂ ਇੱਕ ਸਹੂਲਤਾਂ ਨਾਲ ਕਰਦੇ ਹਾਂ। ਜਦੋਂ ਸਾਡੇ ਪੁਰਖਿਆਂ ਨੇ ਸੰਘਰਸ਼ ਕੀਤੇ ਆ, ਛੋਟਾ ਘੱਲੂਘਾਰਾ ਹੋਇਆ, ਦਸ ਹਜ਼ਾਰ ਸਿੰਘ ਸਿੰਘਣੇ ਇੱਕ ਦਿਨ 'ਚ ਸ਼ਹੀਦ ਕਰਤੇ। ਵੱਡਾ ਘੱਲੂਘਾਰਾ ਹੋਇਆ, ਤੀਹ ਹਜ਼ਾਰ ਸਿੰਘ ਸਿੰਘਣੀਆਂ ਇੱਕ ਦਿਨ 'ਚ ਸ਼ਹੀਦ ਕਰਤੇ, ਪਰ ਉਹਨਾਂ ਨੇ ਸੰਘਰਸ਼ ਨਹੀਂ ਛੱਡਿਆ। ਮੀਰ ਮੰਨੂ ਦੀ ਜੇਲ੍ਹ 'ਚ ਸਾਡੀਆਂ ਮਾਤਾਵਾਂ ਭੈਣਾਂ ਵੱਲੋਂ ਸਵਾ ਸਵਾ ਮਣ ਦਾ ਪਿਸਣਾ ਪੀਸਿਆ ਗਿਆ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ, ਫੇਰ ਵੀ ਸੰਘਰਸ਼ ਜਾਰੀ ਰਿਹਾ। ਇਹ ਸਰਕਾਰਾਂ ਦੀ ਚਾਲ ਹੁੰਦੀ ਹੈ ਕਿ ਕਿਵੇਂ ਲੋਕਾਂ ਨੂੰ ਦੱਬਣਾ, ਪਰ ਆਪਣੇ ਪੰਜਾਬ ਦਾ ਜਿਹੜਾ ਇਤਿਹਾਸ ਰਿਹਾ, ਉਹ ਸੰਘਰਸ਼ਮਈ ਰਿਹਾ। ਜਦੋਂ ਆਜ਼ਾਦੀ ਦੀਆਂ ਲੜਾਈਆਂ ਲੜੀਆਂ, ਉਦੋਂ ਵੀ ਪੰਜਾਬੀਆਂ ਨੇ ਸੰਘਰਸ਼ ਕੀਤਾ ਤੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਵੀ ਇਹ ਹੌਸਲਾ ਨਹੀਂ ਤੁਹਾਨੂੰ ਕਿਸੇ ਨੂੰ ਵੀ ਹਾਰਨਾ ਚਾਹੀਦਾ ਕਿ ਸੰਘਰਸ਼ ਗਵਰਨਮੈਂਟ ਨੇ ਸਾਡਾ ਧਰਨਾ ਚੁਕਾਤਾ। ਧਰਨੇ ਬੇਸ਼ੱਕ ਦੀ ਚੱਕੇ ਗਏ, ਪਰ ਜਿਹੜਾ ਸਾਡਾ ਸੰਘਰਸ਼ ਹੈ, ਉਹ ਅੱਜ ਵੀ ਜਾਰੀ ਹੈ। ਸਾਡੇ ਨੌਜਵਾਨਾਂ 'ਚ ਅੱਜ ਵੀ ਜਜ਼ਬਾ ਹੈ। ਉਹ ਜਜ਼ਬੇ ਨੂੰ ਕਾਇਮ ਰੱਖਦੇ ਹੋਏ ਆਪਾਂ ਇੱਕ, ਕਿਉਂਕਿ ਜਿਹੜਾ ਸਾਡਾ ਸੰਘਰਸ਼ੀ ਯੋਧਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਅਜੇ ਵੀ ਮਰਨ ਵਰਤ ਤੇ ਹੈ। ਜਦੋਂ ਤੱਕ ਉਹਨਾਂ ਦਾ ਮਰਨ ਵਰਤ ਜਾਰੀ ਹੈ ਤੇ ਉਹਨਾਂ ਦੀ ਅਗਲੀ ਕੋਈ ਐਡੈਸ਼ਨ ਆਪਾਂ ਨੂੰ ਆਉਂਦੀ ਹੈ, ਉਹਦੇ ਮੁਤਾਬਕ ਆਪਾਂ ਨੇ ਜਿਹੜਾ ਸੰਘਰਸ਼ ਹੈ, ਉਹ ਜਾਰੀ ਰੱਖਣਾ ਵੱਡੇ ਪੱਧਰ ਤੇ। ਇਹੀ ਕਿਉਂਕਿ ਅੱਜ ਸਰਕਾਰ ਜਦੋਂ ਕਿਸੇ ਨੂੰ ਜੇਲ੍ਹ 'ਚ ਲੈ ਜਾਂਦੀ ਹੈ, ਬਾਈ ਬੈਠਾ ਪ੍ਰਭਜੋਤ, ਇਹਨਾਂ ਨੂੰ ਪੁੱਛ ਲਿਓ ਕਿ ਕਿੰਨਾ ਕੁ ਸਰਕਾਰ ਨੇ ਇਹਨਾਂ ਨੂੰ ਜੇਲ੍ਹ 'ਚ ਤੰਗ ਕੀਤਾ, ਕਿਉਂਕਿ ਸਰਕਾਰਾਂ ਡਰਦੀਆਂ ਸੰਘਰਸ਼ੀ ਯੋਧਿਆਂ ਤੋਂ। ਜਿਹੜੇ ਇਹ ਅਫਸਰ ਹੈ, ਪੰਗਾ ਤਾਂ ਲੈ ਲੈਂਦੇ ਨੇ, ਪਰ ਇਹ ਜਦੋਂ ਸੰਘਰਸ਼ੀ ਯੋਧੇ ਆਪਣਾ ਇੱਕ ਮਨਬਲ ਉੱਚਾ ਕਰਕੇ ਉਹ ਉਸ ਜੇਲ੍ਹਾਂ 'ਚ ਜਾਂਦੇ ਆ, ਤਾਂ ਉਹਨਾਂ ਨੂੰ ਵੀ ਡਰ ਲੱਗਦਾ ਕਿ ਜਿਹੜੇ ਯੋਧੇ ਲੋਕਾਂ ਖਾਤਰ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਜੇਲ੍ਹਾਂ ਵਿੱਚ ਆ ਗਏ, ਇਹ ਪਤਾ ਨਹੀਂ ਕੀ ਕਰ ਦੇਣਗੇ। ਸੋ ਸੰਘਰਸ਼ ਇਹੋ ਜਿਹੇ ਵੀਰਾਂ ਨੂੰ ਦੇਖ ਕੇ ਸਾਡੇ ਪਟਿਆਲੇ ਜ਼ਿਲ੍ਹੇ ਤੋਂ ਸਰਦਾਰ ਜਗਜੀਤ ਸਿੰਘ ਜਗਦੀਪ ਸਿੰਘ ਬੈਠੇ ਆ, ਸ਼ਮਸ਼ੇਰ ਸਿੰਘ ਬੈਠੇ ਆ ਵੀ ਨਾਲ ਸੀ, ਹੋਰ ਵੀ ਸਾਡੇ ਜ਼ਿਲ੍ਹੇ ਤੋਂ ਬਹੁਤ ਕਿਸਾਨ ਆਗੂ ਸੀ। ਉਹ ਜੇਲ੍ਹ 'ਚ ਜਾ ਕੇ ਆਏ। ਜੇਲ੍ਹ ਤੋਂ ਡਰਨਾ ਛੱਡ ਦਿਓ, ਜੇ ਸੰਘਰਸ਼ ਕਰਨਾ, ਜੇ ਆਪਣੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਨੂੰ ਬਚਾਉਣਾ, ਕਿਉਂਕਿ ਜਿਹੜੀ ਲੜਾਈ ਹੈ ਫਸਲਾਂ ਤੇ ਨਸਲਾਂ ਤੇ ਆ ਕੇ ਖੜੀ ਹੋ ਗਈ। ਅੱਜ ਆਪਾਂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ। ਮਹਾ ਗੁਰਬਾਣੀ 'ਚ ਵੀ ਬਚਨ ਆਉਂਦੇ ਨੇ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੂਰਮਾ ਉਹ ਹੈ ਜੋ ਗੱਲਾਂ ਗੱਲਾਂ ਦਾ ਕੜਾਹ ਬਣਾਈ ਜਾਵੇ, ਉਹ ਸੂਰਮਾ ਨਹੀਂ ਹੁੰਦਾ। ਸੂਰਮਾ ਉਹ ਹੁੰਦਾ ਜੋ ਦੀਨ ਦੁਨੀਆ ਦੇ ਹੱਕਾਂ ਵਾਸਤੇ ਲੜਦਾ।
ਆਪਣੇ ਵਾਸਤੇ ਆਪਾਂ ਹਰੇਕ ਲੜਦੇ ਆ, ਆਪਣੇ ਬੱਚਿਆਂ ਵਾਸਤੇ ਜਾਨਵਰ ਵੀ ਭੋਜਨ ਤਿਆਰ ਕਰਕੇ ਲਿਆਉਂਦੇ ਨੇ, ਉਹ ਵੀ ਆਪਣੇ ਬੱਚਿਆਂ ਨੂੰ ਭੋਜਨ ਛਕਾਉਂਦੇ ਨੇ। ਤੇ ਆਪਣੀ ਜਿਹੜੀ ਇਹ ਦੇਹੀ ਮਿਲੀ ਆਪਾਂ ਨੂੰ ਮਨੁੱਖਾ ਦੇਹੀ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਦੇਹੀ ਨੂੰ ਆਪਾਂ ਇੱਕ ਚੰਗੇ ਕੰਮ ਵਾਸਤੇ ਲਾ ਕੇ, ਕਿਉਂਕਿ ਸਾਡੇ ਗੁਰੂਆਂ ਨੇ ਇੱਕ ਸਾਨੂੰ ਇਹੋ ਜਿਹਾ ਮਾਰਗ ਦੇਤਾ ਕਿ ਜਿਹੜਾ ਲੋਕ ਮਨੁੱਖਤਾ ਦੀ ਸੇਵਾ ਵਾਸਤੇ ਆਪਾਂ ਨੂੰ ਤਤਪਰ ਰਹਿਣ ਦੀ ਇੱਕ ਜਾਂਚ ਮਹਾਰਾਜ ਨੇ ਸਾਨੂੰ ਸਿਖਾਤੀ, ਉਹਨੂੰ ਕਾਇਮ ਰੱਖਦੇ ਹੋਏ ਸੰਘਰਸ਼ਾਂ ਨੂੰ ਵੀ ਆਪਾਂ ਨੇ ਅੱਗੇ ਨੂੰ ਤੇਜ਼ ਕਰਕੇ ਸੰਘਰਸ਼ ਨੂੰ ਮੱਠਾ ਨਹੀਂ ਪੈਣ ਦੇਣਾ। ਇਹ ਸਾਰੀ ਵੀਰ ਨਗਰ ਨਿਵਾਸੀ, ਸਮੂਹ ਇਲਾਕਾ ਨਿਵਾਸੀਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸੰਘਰਸ਼ ਨੂੰ ਮੱਠਾ ਨਹੀਂ ਪੈਣ ਦੇਣਾ, ਸੰਘਰਸ਼ ਨੂੰ ਹੋਰ ਤੇਜ਼ ਕਰਨਾ ਹੈ। ਇਹਨਾਂ ਜ਼ਾਲਮ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਕਿ ਜਿਹੜੀਆਂ ਸਾਡੀਆਂ ਮੰਗਾਂ ਤੁਸੀਂ ਮੰਨੀਆਂ ਹੋਈਆਂ, ਉਹਨਾਂ ਨੂੰ ਲਾਗੂ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।